ਅਮਰੀਕਾ ਕੈਨੇਡਾ ਦੇ ਵਿੱਚ ਲਗਾਤਾਰ ਭਾਰਤੀ ਤੇ ਪੰਜਾਬੀ ਜਿਹੜਾ ਹੈ ਬਹੁਤ ਵਾਰਦਾਤਾਂ ਦੇ ਵਿੱਚ ਸ਼ਮੂਲੀਅਤ ਕਰ ਰਹੇ ਹੈਗੇ ਨੇ, ਵੱਡੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹੈਗੇ ਨੇ। ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਗੁਜਰਾਤੀ ਦੇ ਵੱਲੋਂ ਲੱਖਾਂ ਰੁਪਏ ਦਾ ਜਿਹੜਾ ਸੋਨਾ ਹੈ ਉਹ ਲੁੱਟਿਆ ਗਿਆ ਹੈਗਾ। ਸੁਖਦੇਵ ਸਿੰਘ ਚੁਗਾਵਾਂ ਜੀ ਮੇਰੇ ਨਾਲ ਨੇ, ਜਾਣਕਾਰੀ ਲੈਂਦੇ ਆ ਉਹਨਾਂ ਦੇ ਕੋਲੋਂ। ਜੀ ਚੁਗਾਵਾਂ ਸਾਹਿਬ।
ਚੰਨ ਸਾਹਿਬ, ਇਹ ਖਬਰ ਜਿਹੜੀ ਹੈ ਅਮਰੀਕਾ ਦੇ, ਇਹ ਇੱਕ ਖਬਰ ਇਹ ਆਈ ਹੈ ਕਿ ਇੱਕ ਨੌਜਵਾਨ ਨੇ ਲੱਖਾਂ ਡਾਲਰਾਂ ਦਾ ਸੋਨਾ ਹੀ ਲੁੱਟ ਲਿਆ। ਤੇ ਇਹ ਜਿਹੜੀ ਖਬਰ ਹੈ, ਜਦੋਂ ਆਪਾਂ ਇਹ ਖਬਰ ਤੇ ਝਾਤ ਮਾਰੀ ਤਾਂ ਇਹ ਤਾਂ 21 ਸਾਲ ਦਾ ਇੱਕ ਗੁਜਰਾਤੀ ਨਿਕਲਿਆ। ਸੋ ਇੱਕ ਭਾਰਤੀ ਨੌਜਵਾਨ ਹੈ ਜਿਹੜਾ ਗੁਜਰਾਤ ਦੇ ਨਾਲ ਸੰਬੰਧ ਰੱਖਦਾ ਆ, ਇਹਦਾ ਨਾਂ ਹੈਗਾ ਰੌਸ਼ਨ ਸ਼ਾਹ, ਜਿਹਨੇ ਸਾਰਾ ਕੁਝ ਹੀ ਕਹਿੰਦੇ ਰੌਸ਼ਨ ਕਰ ਦਿੱਤਾ। ਤੇ ਗੱਲ ਬੜੀ ਵੱਡੀ ਹੈ ਤੇ ਉਮਰ ਇਹਦੀ ਬੜੀ ਛੋਟੀ ਹੈ, 21 ਸਾਲ ਦੀ ਅਜੇ ਉਮਰ ਹੈ। ਕਹਿੰਦੇ ਸਟੂਡੈਂਟ ਵੀਜ਼ੇ ਤੇ ਇੱਥੇ ਅਮਰੀਕਾ 'ਚ ਆਇਆ ਸੀ ਤੇ ਵਿਸਕੌਨਸਨ ਤੋਂ ਇਹ ਖਬਰ ਆਈ ਹੈ। ਕਹਿੰਦੇ ਵੀ ਇਹ ਰੌਸ਼ਨ ਸ਼ਾਹ ਨੇ ਕੀ ਕੀਤਾ ਕਿ ਇਹਨੇ ਇੱਕ ਠੱਗੀ ਮਾਰਨ ਦਾ ਬੜਾ ਨਿਵੇਕਲਾ ਜਿਹਾ ਢੰਗ ਲੱਭਿਆ ਤੇ ਇਹਨੇ ਕੀ ਕੀਤਾ ਕਿ ਲੋਕਾਂ ਨੂੰ ਇਸ ਤਰੀਕੇ ਦੇ ਨਾਲ ਡਰ ਪੈਦਾ ਕੀਤਾ। ਇਹਨੇ ਕਿਹਾ ਕਿ ਦੇਖੋ ਵੀ ਗੱਲ ਏਦਾਂ ਵੀ ਅੱਜ ਕੱਲ ਫਰਾਡ ਬਹੁਤ ਹੋ ਰਹੇ ਨੇ ਤੇ ਤੁਸੀਂ ਏਦਾਂ ਕਰੋ ਕਿ ਜਿਹੜਾ ਤੁਹਾਡਾ ਸੋਨਾ ਹੈ ਨਾ, ਉਹ ਸਾਡੇ ਕੋਲ ਇੱਥੇ ਜਿੱਦਾਂ ਕਹਿ ਲਓ ਕਿ ਫੈਡਰਲ ਰਿਜ਼ਰਵ ਆਪਣੇ ਆਪ ਨੂੰ ਅਫਸਰ ਦੱਸਿਆ ਉਹਨੇ ਤੇ ਕਹਿੰਦਾ ਵੀ ਅਸੀਂ ਤੁਹਾਡਾ ਸੋਨਾ ਜਿਹੜਾ ਆ ਇੱਥੇ ਵਾਸ਼ਿੰਗਟਨ ਡੀਸੀ ਦੇ ਵਿੱਚ ਸਾਡੇ ਕੋਲ ਇੱਕ ਇਮਾਰਤ ਹੈਗੀ, ਉੱਥੇ ਅਸੀਂ ਸੁਰੱਖਿਅਤ ਰਖਵਾ ਸਕਦੇ ਹਾਂ ਤੇ ਤੁਹਾਡਾ ਸੋਨਾ ਜਿਹੜਾ ਉਹ ਖਤਰੇ ਵਿੱਚ ਨਹੀਂ ਪਵੇਗਾ ਤੇ ਅਸੀਂ ਤੁਹਾਡਾ ਸੋਨਾ ਸਾਂਭ ਕੇ ਰੱਖਾਂਗੇ। ਦੇਖੋ, ਸਟੱਡੀ ਵੀਜ਼ੇ ਤੇ ਇਹ ਮੁੰਡਾ ਜਿਹੜਾ ਆ ਕੈਨੇਡਾ ਆਉਂਦਾ ਆ ਤੇ ਕੈਨੇਡਾ ਮਗਰੋਂ ਇਹ ਵਿਜ਼ਟਰ ਵੀਜ਼ਾ ਲੈ ਕੇ ਆਉਂਦਾ ਅਮਰੀਕਾ ਦੇ ਵਿੱਚ। ਤੇ ਦੇਖੋ, ਇਸ ਬੰਦੇ ਨੇ 21 ਸਾਲ ਦੀ ਉਮਰ ਵਿੱਚ ਇਹ ਕਿੱਡਾ ਵੱਡਾ ਇਹਨੇ ਇੱਕ ਕਹਿ ਲਓ ਕਿ ਕਾਂਡ ਕਰ ਦਿੱਤਾ ਤੇ ਲੋਕਾਂ ਦਾ ਨਗਦੀ ਤੇ ਸੋਨਾ ਹੀ ਹੜੱਪ ਗਿਆ। ਤੇ ਜਦੋਂ ਗੱਲ ਕਰੀਏ ਤਾਂ ਹੁਣ 21 ਸਾਲ ਦੀ ਅਜੇ ਉਮਰ ਹੈ ਤੇ ਲੋਕਾਂ ਨੂੰ ਐਡਾ ਵੱਡਾ ਦਾਅ ਲਾ ਕੇ ਚਲਾ ਗਿਆ। ਜਦੋਂ ਕਿ ਪੁਲਿਸ ਨੂੰ ਜਦੋਂ ਪਤਾ ਲੱਗਾ ਤਾਂ ਇਸ ਬੰਦੇ ਨੂੰ ਇਹਨਾਂ ਨੇ ਗ੍ਰਿਫਤਾਰ ਤਾਂ ਲਿਆ ਕਰ, ਇਹਨੂੰ ਫੜ ਲਿਆ। ਤੇ ਇਹ ਵੀ ਖਬਰ ਆ ਰਹੀ ਹੈ ਕਿ ਹੋ ਸਕਦਾ ਹੈ ਕਿ ਇਹਨੂੰ 20 ਸਾਲ ਦੀ ਜਿਹੜੀ ਹੈ ਕੈਦ ਹੋਵੇ ਤੇ ਉਸ ਤੋਂ ਬਾਅਦ ਡਿਪੋਰਟ ਕੀਤਾ ਜਾਵੇ। ਪਰ ਗੱਲ ਤਾਂ ਇਹ ਹੈ ਨਾ ਵੀ ਡਿਪੋਰਟ ਤਾਂ ਹੋ ਜੂ, ਕੈਦ ਵੀ ਹੋ ਜੂ, ਪਰ ਹੁਣ ਜਿਨ੍ਹਾਂ ਦਾ ਸੋਨਾ ਹੜੱਪ ਗਿਆ, ਇਹ ਨਹੀਂ ਖਬਰ ਪਤਾ ਲੱਗੀ ਕਿ ਉਹਨਾਂ ਨੂੰ ਸੋਨਾ ਵਾਪਸ ਮਿਲਦਾ ਕਿ ਨਹੀਂ ਮਿਲਦਾ। ਪਰ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਜੇ ਪੁਲਿਸ ਨੂੰ ਇਹਦੇ ਬਾਬਤ ਕੋਈ ਸਬੂਤ ਨਾ ਮਿਲਿਆ, ਯਾਨੀ ਕਿ ਪੁਖਤਾ ਸਬੂਤ ਨਾ ਮਿਲੇ, ਤਾਂ ਹੋ ਸਕਦਾ ਇਹ ਬਚ ਵੀ ਸਕਦਾ ਹੈ, ਇਹਦੀ ਰਿਹਾਈ ਵੀ ਹੋ ਸਕਦੀ ਹੈ।
ਗੱਲਾਂ ਜਿਹੜੀਆਂ ਨੇ ਇਹ ਕੋਈ ਚੰਗੀਆਂ ਨਹੀਂ ਆ ਰਹੀਆਂ, ਕਿਉਂਕਿ ਜਦੋਂ 21 ਸਾਲ ਦੇ ਮੁੰਡੇ ਨੇ ਐਡਾ ਵੱਡਾ ਕਾਂਡ ਕਰ ਦਿੱਤਾ। ਇਹ ਦੇਖੋ, ਇਹਦਾ ਇੱਕ ਗਰੋਹ ਸੀਗਾ, ਗਰੋਹ ਦੇ ਨਾਲ ਰਲ ਕੇ ਰੋਸ਼ਨ ਸ਼ਾਹ ਨੇ ਸਾਰਾ ਕੁਝ ਰੋਸ਼ਨ ਰੋਸ਼ਨ ਹੀ ਕਰ ਦਿੱਤਾ, ਪਰ ਲੋਕਾਂ ਦੇ ਘਰਾਂ 'ਚ ਕਰਤਾ ਹਨੇਰਾ ਤੇ ਲੋਕਾਂ ਦਾ ਸੋਨਾ ਤੇ ਨਕਦੀ ਲੈ ਕੇ ਆਪਣਾ ਇੱਕ ਗਰੋਹ ਬਣਾ ਕੇ ਲੋਕਾਂ ਨੂੰ ਡਰਾਉਂਦਾ ਸੀਗਾ। ਡਰਾਉਂਦਾ ਕਿੱਦਾਂ ਸੀਗਾ ਕਿ ਮੈਂ ਇੱਕ ਕਹਿ ਲਓ ਕਿ ਫੈਡਰਲ ਰਿਜ਼ਰਵ ਦਾ ਅਫਸਰ ਹਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ ਕਿ ਜਿਹੜਾ ਤੁਹਾਡੇ ਕੋਲ ਸੋਨਾ ਆ, ਇਹ ਜੇ ਤੁਹਾਡਾ ਫੜਿਆ ਗਿਆ ਜਾਂ ਗਵਰਨਮੈਂਟ ਨੂੰ ਪਤਾ ਲੱਗ ਗਿਆ ਤੇ ਤੁਹਾਡਾ ਉਹਨਾਂ ਨੇ ਚੱਕ ਲੈਣਾ, ਕਿਉਂਕਿ ਤੁਹਾਡੇ ਕੋਲ ਤਾਂ ਕੋਈ ਸਬੂਤ ਹੀ ਨਹੀਂ ਹੈਗਾ ਇਨਕਮ ਦਾ। ਸੋ ਇਦਾਂ ਦੀਆਂ ਗੱਲਾਂ ਬਾਤਾਂ ਕਰਕੇ ਇਹਨੇ ਉਹਨਾਂ ਦਾ ਸੋਨਾ ਵੀ ਹਥਿਆ ਲਿਆ ਗਰੋਹ ਦੇ ਥਰੂ ਤੇ ਉਹਨਾਂ ਦੇ ਨਕਦੀ ਵੀ ਹਥਿਆਈ। ਤਾਂ ਬਾਅਦ 'ਚ ਜਦੋਂ ਲੋਕਾਂ ਨੂੰ ਪਤਾ ਲੱਗਾ ਵੀ ਸਾਡੇ ਨਾਲ ਤਾਂ ਹੋ ਗਈ ਲੁੱਟ ਖਸੁੱਟ, ਫਿਰ ਉਹਨਾਂ ਨੇ ਪੁਲਿਸ ਨੂੰ ਦੱਸਿਆ, ਪੁਲਿਸ ਨੇ ਬੰਦਾ ਫੜ ਤਾਂ ਲਿਆ ਆ, ਪਰ ਹੁਣ ਇਹਦੇ ਤੇ ਕੇਸ ਚੱਲਣਾ ਆ। ਪਰ ਅੱਗੇ ਜਾ ਕੇ ਦੇਖੋ, ਜਿੱਦਾਂ ਇੱਕ ਖਦਸ਼ਾ ਜ਼ਰੂਰ ਪੈਦਾ ਕੀਤਾ ਗਿਆ ਪੁਲਿਸ ਵੱਲੋਂ ਕਿ ਹੋ ਸਕਦਾ ਹੈ ਕਿ ਜੇ ਸਬੂਤ ਬਹੁਤੇ ਨਾ ਹੋਏ, ਯਾਨੀ ਕਿ ਪੁਖਤਾ ਸਬੂਤ ਨਾ ਹੋਏ, ਵੀ ਕਿਉਂਕਿ ਕਈ ਵਾਰੀ ਆਪਾਂ ਦੇਖਦੇ ਆ ਨਾ ਕਿ ਕਿਸੇ ਨੂੰ ਆਪਾਂ ਚੀਜ਼ ਦਿੱਤੀ ਹੈ, ਕੋਈ ਲਿਖਤ ਪੜਤ ਨਹੀਂ ਕੀਤੀ, ਕੋਈ ਦੱਸਿਆ ਨਹੀਂਗਾ ਕਿ ਇੱਥੇ ਸਾਈਨ ਕਰੋ ਜੀ, ਜਾਂ ਕੋਈ ਪੇਪਰ ਤੇ ਸਾਈਨ ਕਰੋ, ਜਾਂ ਕੋਈ ਏਦਾਂ ਦਾ ਕੋਈ ਐਫੀਡੇਵਿਟ ਕੀਤਾ ਹੋਵੇ ਕਿ ਅਸੀਂ ਤੈਨੂੰ ਆਹ ਚੀਜ਼ ਦੇ ਰਹੇ ਹਾਂ। ਮੈਨੂੰ ਲੱਗਦਾ ਜਿੱਥੇ ਤੱਕ ਲੋਕਾਂ ਨੇ ਉਦੋਂ ਡਰਦਿਆਂ ਇਹ ਚੀਜ਼ਾਂ ਫੜਾਤੀਆਂ, ਤੇ ਜੇ ਏਦਾਂ ਦੀ ਗੱਲਬਾਤ ਨਿਕਲੀ ਤੇ ਮੈਨੂੰ ਲੱਗਦਾ ਸੋਨਾ ਵੀ ਗਿਆ, ਪੈਸਾ ਵੀ ਗਿਆ, ਤੇ ਹੋ ਸਕਦਾ ਇਹਨੂੰ ਜੇਲ੍ਹ ਵੀ ਨਾ ਹੋਵੇ। ਪਰ ਇਹ ਕਾਂਡ ਬੜਾ ਵੱਡਾ ਕਰ ਗਿਆ ਅਮਰੀਕਾ ਦੇ ਵਿੱਚ। ਸੋ ਲੱਖਾਂ ਡਾਲਰਾਂ ਦਾ ਇਹ ਸੋਨਾ ਤੇ ਨਕਦੀ ਜਿਹੜੀ ਹੈ ਉਹ ਹੜੱਪ ਗਿਆ। ਇਹ 21 ਸਾਲ ਦਾ ਰੋਸ਼ਨ ਸ਼ਾਹ ਗੁਜਰਾਤੀ ਮੂਲ ਦਾ ਹੈਗਾ ਆ ਇੰਡੀਆ ਤੋਂ, ਤੇ ਇਹਦੇ ਜਿਹੜੇ ਕਾਰਨਾਮੇ ਆ ਉਹ ਬੜੇ ਵੱਡੇ ਵੱਡੇ 21 ਸਾਲ ਦੀ ਉਮਰ ਵਿੱਚ ਕਰ ਦਿੱਤੇ ਆ। ਤੇ ਦੇਖੋ ਹੁਣ ਅੱਗੇ ਜਾ ਕੇ ਹੁੰਦਾ ਕੀ ਆ। ਪਰ ਅਮਰੀਕਾ ਦੇ ਵਿੱਚ ਚੋਰਾਂ ਦਾ ਤੇ ਠੱਗਾਂ ਦਾ ਜਿਹੜਾ ਕਹਿੰਦੇ ਆ ਬੋਲਬਾਲਾ ਜਿਹੜਾ ਕਾਫੀ ਜਿਹੜਾ ਵਧਿਆ ਹੋਇਆ, ਸਕੈਮਰ ਜਿਹੜੇ ਆ ਕਿੱਦਾਂ ਦੇ ਨਵੇਂ ਨਵੇਂ ਢੰਗ ਤਰੀਕੇ ਅਪਣਾ ਰਹੇ ਆ, ਜਿਨ੍ਹਾਂ ਦੇ ਨਾਲ ਲੋਕਾਂ ਦੇ ਜਿਹੜੇ ਗਹਿਣੇ ਗੱਟੇ ਆ ਜਾਂ ਨਕਦੀ ਆ ਉਹਨੂੰ ਕਿੱਦਾਂ ਲੁੱਟ ਲੈਂਦੇ ਆ, ਕਿੱਦਾਂ ਹਥਿਆ ਲੈਂਦੇ ਆ। ਪਰ ਇਹਨਾਂ ਗੱਲਾਂ ਨੂੰ ਸੁਣ ਕੇ ਤੇ ਬੰਦਾ ਹੈਰਾਨ ਹੀ ਰਹਿ ਜਾਂਦਾ ਵੀ ਹੁਣ ਬੰਦਾ ਸੇਫ ਕਿੱਥੇ ਆ। ਇੰਡੀਆ ਵਿੱਚ ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀ, ਪਰ ਇੱਥੇ ਵੀ ਇਹੋ ਜਿਹੀਆਂ ਗੱਲਾਂ ਹੋਣ ਲੱਗ ਗਈਆਂ ਕਿ ਲੋਕਾਂ ਨੂੰ, ਭੋਲੇ ਭਾਲੇ ਲੋਕਾਂ ਨੂੰ ਡਰਾ ਲਿਆ ਜਾਂਦਾ, ਫੋਨ ਕਰਕੇ ਧਮਕਾ ਲਿਆ ਜਾਂਦਾ ਤੇ ਫਿਰ ਉਹਨਾਂ ਦਾ ਗਹਿਣਾ ਗੱਟਾ ਤੇ ਪੈਸਾ ਧੇਲਾ ਜਿਹੜਾ ਆ ਉਹ ਠੱਗ ਲਿਆ ਜਾਂਦਾ। ਪਰ ਇਹੋ ਜਿਹੇ ਠੱਗਾਂ ਤੋਂ ਬਚੋ। ਜੇ ਕੋਈ ਵੀ ਤੁਹਾਨੂੰ ਫੋਨ ਕਰਦਾ ਜਾਂ ਗੱਲਬਾਤ ਕਿਸੇ ਤਰੀਕੇ ਨਾਲ ਡਰਾਉਂਦਾ ਕਿ ਸੋਸ਼ਲ ਸਿਕਿਉਰਿਟੀ ਆਫਿਸ ਚੋਂ ਬੋਲਦੇ ਆ ਜਾਂ ਪੁਲਿਸ ਅਫਸਰ ਬੋਲਦੇ ਆ ਜਾਂ ਕਹਿ ਲਓ ਕਿ ਅਸੀਂ IRS ਤੋਂ ਬੋਲਦੇ ਆ, ਤੁਹਾਨੂੰ ਕੋਈ ਵੀ ਏਦਾਂ ਦੀ ਏਜੰਸੀ ਜਿਹੜੀ ਆ ਫੋਨ ਕਰਕੇ ਧਮਕਾ ਨਹੀਂ ਸਕਦੀ, ਡਰਾ ਨਹੀਂ ਸਕਦੀ। ਸੋ ਡਰ ਕੇ ਏਦਾਂ ਦਾ ਕੰਮ ਨਾ ਕਰੋ ਕਿ ਬਾਅਦ 'ਚ ਤੁਹਾਨੂੰ ਸਾਰੀ ਉਮਰ ਆਪਣਾ ਪਛਤਾਉਣਾ ਪਵੇ, ਤੁਹਾਡੀ ਸਾਰੀ ਉਮਰ ਦੀ ਕੀਤੀ ਕਮਾਈ ਜਿਹੜੀ ਆ ਕੋਈ ਲੁੱਟ ਕੇ ਲੈ ਜਾਵੇ। ਸੋ ਇਹੋ ਜਿਹੇ ਠੱਗਾਂ ਤੋਂ ਬਚ ਕੇ ਰਹੋ। ਅਮਰੀਕਾ ਵਿੱਚ, ਖਾਸ ਕਰਕੇ ਕੈਨੇਡਾ ਵਿੱਚ ਏਦਾਂ ਦੇ ਕੰਮ ਜਿਹੜੇ ਆ ਉਹ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਹੋ ਰਹੇ ਨੇ।